ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵੀਰ ਬਹਿਮਣ, ਤਹਿਸੀਲ ਬਠਿੰਡਾ, ਜ਼ਿਲ੍ਹਾ ਵੀ ਦੋਸਤੋ ਬਠਿੰਡਾ ਹੀ ਆ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ ਦੋਸਤੋ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਪਹਿਲੇ ਸੂਏ ਪਲੂਣ ਜਰਸੀ ਬਿਲਕੁਲ ਤਾਜੀ ਸੂਈ ਸਵਾਈ ਵਿਖਾਊਂਗਾ, ਬਹੁਤ ਸੋਹਣੀ ਥਣ ਹਵਾਨੇ ਦੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਦੋਸਤੋ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਦੋਸਤੋ, ਇੱਕ ਨੰਬਰ ਸੋਹਣੀ ਜਰਸੀ ਆ ਬਾਈ ਦੀ, ਕਰਮਾਂ ਵਾਲੀ ਪਲੂਣ ਸੂਈ ਆ, ਪਹਿਲਾ ਸੂਆ, ਵੀਹ ਮਹੀਨਿਆਂ ਦੀ ਬਾਈ ਕਹਿੰਦਾ ਵੱਛੀ ਆ। ਸੂਈ ਨੂੰ ਡੇਟ ਮੁਤਾਬਕ ਇੱਕ ਹਫਤਾ ਬਾਈ ਕਹਿੰਦਾ ਹੋ ਗਿਆ। ਦੁੱਧ ਤੇਰਾਂ ਕਿਲੋ ਇਸ ਟਾਈਮ ਤਿਆਰ ਆ। ਬੱਚਾ ਮਗਰ ਮੇਲ ਕਾਫ ਬਛੜਾ। ਦੋਸਤੋ, ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ ਫਿਟਿੰਗ ਵਾਲਾ, ਚਾਰ ਥਣ ਹੱਥੀਂ ਚੁਆਈ ਵਾਲੇ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਇਆ। ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ, ਵੱਛੀ ਖੁੱਲਾ ਪਿਆ ਜੂ। ਦੋਸਤੋ, ਬੈਕ ਤੋਂ ਵੇਖ ਸਕਦੇ ਆ, ਚਾਰ ਥਣ ਆ ਬਹੁਤ ਸੋਹਣੇ ਕਰਮਾਂ ਵਾਲੀ ਦੇ ਹੱਥੀਂ ਚੁਆਈ ਵਾਲੇ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਫੋਰ ਸ਼ੰਕ ਭੂਰਾ ਵੀ ਨਹੀਂ। ਪੰਜਾਹ ਜ਼ੀਰੋ ਬਾਹਠ ਦੀ ਬਾਈ ਕਹਿੰਦਾ ਆਪ ਆ। ਬੱਚਾ ਮਗਰ ਮੇਲ ਕਾਫ ਬਛੜਾ। ਬੂਥੀ ਬਾਤੀ ਕਰਮਾਂ ਵਾਲੀ ਦੀ ਬਹੁਤ ਸੋਹਣੀ ਆ। ਫੇਸ ਕੁਆਲਿਟੀ ਵੇਖ ਸਕਦੇ ਆ ਦੋਸਤੋ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਪਿੱਠ ਪੁੜਾ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਵੀ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਇੱਕ ਹਫਤੇ ਦੀ ਸੂਈ ਆ, ਦੁੱਧ ਤੇਰਾਂ ਕਿਲੋ ਤਿਆਰ ਆ। ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ ਖੁੱਲਾ ਪਿਆ ਜੂ। ਮੁੱਲ ਬਾਈ ਕਹਿੰਦਾ ਵੱਛੀ ਦਾ ਫੋਨ ਤੇ ਹੀ ਕਰਾਂਗੇ, ਜਾਇਜ਼ ਜਿਹਾ ਮੁੱਲ ਹੋਊਗਾ। ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੇ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਦੋਸਤੋ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੋ ਦੋਸਤੋ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਹ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।